ਹੋਰ ਬਾਪੂ ਠੀਕ ਹੈ? ਲਓ ਜੀ, ਰਾਹ 'ਚ ਜਾਂਦੇ ਜਾਂਦੇ ਰੁਕਦੇ ਆ ਘਲਾੜੇ ਤੇ, ਤੇ ਗੁੜ ਲੈਣਾ ਸੀਗਾ, ਸ਼ੱਕਰ ਲੈਣੀ ਆ ਕੁਛ ਸ਼ੁੱਧ, ਤੇ ਇਹਨਾਂ ਦਾ ਆਪਦਾ ਘਲਾੜਾ ਲਾਇਆ ਹੋਇਆ। ਪੰਜਾਬ ਚੜ੍ਹਦਾ ਹੋਵੇ ਭਾਵੇਂ ਲਹਿੰਦਾ, ਇਹਨਾਂ ਦੇ ਨਾਲ ਇਹਦਾ ਘਲਾੜੀ ਘਲਾੜੇ ਚੱਲਦੇ ਆ ਸਾਰੇ ਕਿਤੇ। ਇੱਕ ਦਿਨ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ, ਉਹ ਸੀਗਾ ਬਲਦਾਂ ਨਾਲ, ਬਲਦਾਂ ਨਾਲ ਚੱਲਦਾ ਸੀ, ਇੱਥੇ ਇੰਜਣ ਨਾਲ ਚੱਲਦਾ। ਤੇ ਇਹ ਅਲੱਗ-ਅਲੱਗ ਹੈ ਸਾਰੇ ਕਿਤੇ। ਉਹ ਫੈਸਲਾਬਾਦ ਜ਼ਿਲ੍ਹੇ 'ਚ ਸੀ, ਇਹ ਕਸੂਰ ਜ਼ਿਲ੍ਹੇ 'ਚ ਹੈ। ਜਿਵੇਂ ਆਪਣੇ ਮਾਲਵਾ, ਮਾਝਾ, ਦੁਆਬਾ ਅਲੱਗ-ਅਲੱਗ ਹੈ ਨਾ ਸਾਰੇ ਕਿਤੇ, ਇੱਥੇ ਵੀ ਅਲੱਗ-ਅਲੱਗ ਸਿਸਟਮ ਹੈ। ਇਹੋ ਜਿਹਾ ਇਹਨਾਂ ਨੇ ਇੰਜਣ ਰੱਖਿਆ ਹੈ।
ਅੱਛਾ, ਚੰਗਾ, ਆ ਜੀ, ਆ ਜੀ, ਆ ਆ ਆ ਆ ਗਿਆ ਜੀ, ਆ ਗਿਆ, ਬਿਲਕੁਲ ਆ ਗਿਆ।
ਯਾਦ ਆ ਗਏ ਨਾ, ਪਿਛਲੇ ਸਾਲ ਇੱਥੇ ਆਇਆ ਹਾਂ ਤੇ ਆ ਸਾਡੇ ਆ ਪ੍ਰਾਹੁਣੇ ਆਏ ਸੀ ਤੈਨੂੰ।
ਹਾਂ, ਠੀਕ ਨਹੀਂ ਹੁੰਦਾ।
ਹਾਂ
ਪ੍ਰਾਹੁਣਿਆਂ ਨੂੰ ਖਾਓ, ਗੁੜ ਬਣਾਉਣਾ, ਗੁੜ ਖਵਾਓ।
ਅਸੀਂ ਇਸ ਸਾਈਡ ਤੋਂ ਨਹੀਂ ਆਇਆ, ਸਾਡੇ ਲਈ ਨਾ ਕੋਈ ਅਸੀਂ ਉਹਦੇ ਨਹੀਂ ਆਏ।
ਕੋਈ ਗੱਲ ਨਹੀਂ, ਉਹ ਬੀਬੀਆਂ ਆਪਣੀਆਂ ਨੇ ਆਪਾਂ।
ਇਹ ਕੀ ਕਰਦੀਆਂ ਬਾਪੂ ਜੀ, ਬੀਬੀਆਂ ਕੀ ਕਰਦੀਆਂ ਉਹ?
ਮੁੰਗਰੀ ਤੋੜਦੀਆਂ ਨੇ।
ਮੁੰਗਰੀ। ਚਲੋ ਮਾੜਾ ਜਿਹਾ ਦਿਖਾ ਕੇ ਲਿਆਓ ਨਾਲ ਸਾਨੂੰ।
ਠੀਕ ਆ ਜੀ, ਆ ਜਾਓ, ਆ ਜਾਓ, ਕੋਈ ਗੱਲ ਨਹੀਂ।
ਦੇਖ ਕੇ ਆ ਸਕਦੇ ਆ?
ਗਾਲਾਂ ਤਾਂ ਨਹੀਂ
ਮੂਵੀ ਬਣਾ ਸਕਦੇ ਆ? ਮੂਵੀ
ਤੁਹਾਡੀਆਂ ਬੀਬੀਆਂ ਤੇ ਸਾਡੀਆਂ ਹੀ ਬੀਬੀਆਂ ਨੇ, ਕਿ ਉਹਨਾਂ ਨੂੰ ਕੀ ਹੋਣ ਲੱਗਾ, ਆ ਜਾਓ।
ਬਸ ਠੀਕ ਹੈ।
ਨਹੀਂ, ਕਈ ਇਤਰਾਜ਼ ਕਰਦੇ ਆ।
ਅਸੀਂ ਤਾਂ ਜਾਣ ਲੱਗੇ ਸੀਗੇ ਤੇ ਇਹ ਬਾਪੂ ਜੀ ਕਹਿੰਦੇ ਕਹਿੰਦੇ ਮੈਂ
ਸਾਡੀਆਂ ਮਾਸੀਆਂ ਨੇ।
ਮੈਂ ਕਿਹਾ ਕਈ ਇਤਰਾਜ਼ ਕਰਦੀਆਂ ਨੇ ਨਾ ਬੀਬੀਆਂ।
ਦਿਖਾ। ਹਾਂ, ਅਸੀਂ ਪੁੱਛ ਕੇ ਕਰਦੇ ਆਂ ਬਈ ਸਾਰੇ ਕਿਤੇ ਵੀ।
ਅਸਲ 'ਚ ਬੀਬੀਆਂ ਬੀਬੀਆਂ ਇਤਰਾਜ਼ ਨਹੀਂ ਕਰਦੀਆਂ, ਇੱਥੋਂ ਦੇ ਬੰਦੇ ਖਰਾਬ ਨੇ।
ਬੰਦੇ ਇਤਰਾਜ਼ ਕਰਦੇ ਇੱਥੋਂ ਦੇ। ਕਿਉਂ ਨਦੀਮ ਸਾਹਿਬ, ਇੱਥੋਂ ਦੀ ਲਾਈਫ? ਅੱਛਾ, ਕਈਆਂ ਨੇ ਕਿਹਾ ਸੀ ਨਾ ਵੀ ਤੁਸੀਂ ਬੀਬੀਆਂ ਘੱਟ ਦਿਖਾਈਆਂ ਪਾਕਿਸਤਾਨ ਦੀਆਂ। ਇੱਥੋਂ ਦੀ ਜ਼ਿੰਦਗੀ ਹੋਰ ਹਿਸਾਬ ਦੀ ਹੈ ਭਰਾਵੋ, ਤੇ ਵੀ ਬੰਦੇ ਥੋੜਾ ਜਿਹਾ ਉਹ ਕਰਦੇ ਆ, ਮਤਲਬ ਕਈ ਵਾਰੀ ਵੀ ਬੀਬੀਆਂ ਵਿੱਚ ਨਾ ਆਉਣ, ਤੇ ਤਾਂ ਕਰਕੇ ਫਿਰ ਮਤਲਬ ਹਰ ਹਰ ਇੱਕ ਧਰਤੀ ਦਾ ਆਪਣਾ ਕਲਚਰ ਹੁੰਦਾ ਹਰ ਇੱਕ ਦੀ, ਤੇ ਰਿਸਪੈਕਟ ਕਰਨੀ ਚਾਹੀਦੀ ਉਹਦੀ।
ਜਿਹੜੇ ਬੰਦੇ ਆ ਉਹਨਾਂ ਨੂੰ ਆਏ ਆ
ਅਸੀਂ ਤਾਂ ਕਰਕੇ ਕੈਮਰਾ ਜ਼ਿਆਦਾ ਚਲਾਉਂਦੇ ਨਹੀਂ, ਜਿੱਥੇ ਜਿੱਥੇ ਸਾਨੂੰ ਅਲਾਉ ਕਰਦੇ ਆ ਤੇ ਉੱਥੇ ਉੱਥੇ ਅਸੀਂ ਉਵੇਂ ਬਣਾ ਲੈਂਦੇ ਆ।
ਤੇ ਤੁਹਾਨੂੰ ਦਿਖਾਉਣ ਦੀ ਵੀ ਮਜਬੂਰੀ ਹੋ
ਹਾਂਜੀ,
ਕੀ ਹਾਲ ਹੈ
ਜਾਂਦੀ ਹੈ ਫਿਰ।
ਤੇ ਕੀ ਹਾਲ ਨੇ ਮਾਸੀਓ, ਕੀ ਕਰਦੀਆਂ ਏ?
ਮਾਸੀਓ?
ਲੰਘੋ ਖੁਸ਼ੀ। ਚਲੋ ਬਾਪੂ ਜੀ, ਤੁਸੀਂ ਵੀ ਜਾਓ। ਕੀ ਲਾਇਆ ਕੀ ਹੈ, ਕੀ ਬੀਜਿਆ ਹੋਇਆ ਇਹ?
ਇਹ ਜੀ ਮੁੰਗਰੀ ਹੈ, ਮੁੰਗਰੀ ਪਕਾਉਣ ਵਾਲੀ ਹੁੰਦੀ।
ਮੂੰਗਰੀ, ਸੂੰਗਰੇ ਤਾਂ ਨਹੀਂ?
ਮੂੰਗਰੇ।
ਮੂੰਗਰੇ, ਮੂੰਗਰੇ, ਸਾਡੇ ਸੂੰਗਰੇ ਕਹਿੰਦੇ ਨੇ, ਮੂੰਗਰੇ ਕਹਿੰਦੇ ਨੇ।
ਮੂੰਗਰੇ, ਮੂੰਗਰੇ।
ਅੱਛਾ, ਇਹਦੀ ਵੀ ਖੇਤੀ ਹੁੰਦੀ ਹੈ ਪੂਰੀ?
ਹਾਂ, ਇਹ ਉਹ ਮੁੰਗਰੀ। ਹਾਂ
ਆਪਣੀ ਨਹੀਂ ਹੁੰਦੀ।
ਹੈਲੋ ਜੀ, ਸਤਿ ਸ਼੍ਰੀ ਅਕਾਲ।
ਇਸ ਤਰ੍ਹਾਂ ਜੀ ਆਪਣੇ ਜਿਵੇਂ ਪੁਰਾਣੇ ਟਾਈਮ 'ਚ ਬੇਬਿਆਂ ਕਪਾਹਾਂ ਚੁਗਣ ਜਾਂਦੀਆਂ ਹੁੰਦੀਆਂ ਨਾ, ਇਹ ਉਵੇਂ ਕੰਮ ਕਰਦੇ ਆ ਹੁਣ।
ਹਾਂ,
ਬਾਪੂ ਜੀ ਇਦਾਂ ਹੀ ਹੈ? ਇੱਧਰ ਦੱਸੋ, ਹੈ ਇਦਾਂ ਹੀ ਹੈ ਪੁਰਾਣੇ ਜ਼ਮਾਨੇ ਵਾਂਗੂ?
ਇਹ ਇਹ ਐਵੇਂ ਐਵੇਂ ਗੱਲ ਹੈ ਬਿਲਕੁਲ।
ਐਵੇਂ ਹੀ ਹੈ ਨਾ ਗੱਲ?
ਹਾਂ ਜੀ,
ਤੁਸੀਂ ਤਾਂ ਇੱਥੋਂ ਹੀ ਹੋ ਕਿ ਉਧਰੋਂ ਆਏ?
ਅਸੀਂ ਇੱਥੋਂ ਦੇ ਹੀ ਹਾਂ।
ਮੈਂ ਵੀ ਚੜਾ ਦਿੰਦੀ ਘੇਰਾ।
ਅੱਛਾ, ਵਸਿੰਦੇ ਹੋ?
ਹਾਂ, ਵਸੇ ਨਹੀਂ।
ਅੱਛਾ, ਉਧਰੋਂ ਨਹੀਂ ਆਏ ਹੈਗੇ।
ਅਸੀਂ ਉਧਰਲੇ ਪੰਜਾਬ ਤੋਂ ਆਏ ਹਾਂ ਜੀ।
ਅੱਛਾ ਜੀ,
ਇੰਡੀਆ ਤੋਂ।
ਤੁਸੀਂ ਤਾਂ ਸਾਰੇ ਚੋਣ ਤੇ ਹੈ ਹੀ ਨਹੀਂ ਕੁਛ ਹੁਣ।
ਇੱਥੇ ਪੰਜਾਬ ਦੇ।
ਹੈ ਹੀ ਨਹੀਂ ਆਏ ਨੇ ਕਿੱਧਰ?
ਅੱਗੇ ਹੈਗੇ ਨੇ?
ਬੇਬੇ ਜੀ, ਮੈਂ ਜਾਣਾ ਤੇ ਆਹ ਕੁੜੀ ਨੂੰ ਲਾਓ ਤੁਸੀਂ ਇੱਥੇ ਬਾਲਟੀ ਭਰਾਓ, ਇਹ ਤਾਂ ਦੋ ਬਾਲਟੀਆਂ, ਅਸੀਂ ਇਹਨੇ ਘੁੰਮ ਫਿਰ ਕੇ ਗਾਂਹ ਜਾ ਕੇ ਆਉਨੇ ਆ।
ਮੈਂ ਤਾਂ ਆਪ ਹੀ ਲੱਗ ਗਈ। ਆ ਤਾਂ ਪੱਕੀਆਂ ਹੋਈਆਂ ਨੇ ਹਨਾ, ਇਹ ਤਾਂ ਨਹੀਂ ਤੋੜਨੀਆਂ ਕਿ ਸਾਰੇ ਹੀ?
ਨਹੀਂ, ਤੋੜ ਲਾ, ਤੋੜ ਲਾ, ਤੋੜ ਲਾ। ਜਿਹੜੀ ਪਿੱਛੇ ਮੋਟੀ ਉਹ ਨਾ ਤੋੜ।
ਇਹ ਹਾਂ,
ਸ਼ੌਕ ਪੂਰਾ ਕਰ ਲਓ।
ਚਲੋ ਖੁਸ਼ੀ ਦੋ।
ਮੁੰਗਰੀ ਪਕਾਉਣ ਨੂੰ ਵੀ ਲੈ ਜਾਓ, ਮੁੰਗਰੀ ਪਕਾਉਣ ਨੂੰ ਵੀ ਲੈ ਜਾਓ।
ਹਾਂਜੀ, ਨਾ ਪਕਾਉਣ ਨੂੰ ਤਾਂ ਸਾਨੂੰ ਨਹੀਂ ਚਾਹੀਦੀ, ਬਸ ਆ ਬਾਲਟੀ ਦੇ ਦਿਓ, ਦੋ ਕੁ ਤੋੜ ਲਿਆ ਨੇ ਬਹਾਨੇ ਨਾਲ,
ਅੱਛਾ, ਚਲੋ ਤੋੜੋ।
ਹੱਥ ਹੀ ਲਵਾਉਣਾ ਸੀ।
ਨਹੀਂ ਜੀ, ਮੈਂ ਤੋੜ
ਲਹਿੰਦੇ ਵਾਲੇ ਯਾਰ ਮੁਹੱਬਤਾਂ ਬਹੁਤ ਕਰਦੇ ਆ। ਖੁਸ਼ੀ ਆ ਜਾਓ, ਚੱਲਦੇ ਆ।
ਇੱਕ ਮਿੰਟ।
ਇੱਕੋ ਹੀ ਆ, ਦੇਖ ਲਓ ਬਾਪੂ ਜੀ ਸਾਰਾ ਕੁਝ ਉਹੀ ਲੀਕ ਖਿੱਚਦੀ ਵਿੱਚ ਹੈ। ਇਹੋ ਜੀ ਖੇਤ ਸਾਡੇ, ਇਹੋ ਜੀ ਤੁਹਾਡੇ, ਸਹੀ ਹੈ ਨਾ?
ਆ ਜਾ, ਹਾਂ, ਖੇਤ ਆਪਣਾ ਆਪਣਾ ਬਿਲਕੁਲ ਠੀਕ ਹੈ।
ਐਵੇਂ ਲਾਈਨ ਖਿੱਚੀ ਪਈ ਹੈ। ਉਧਰ ਆਉਣ ਨੂੰ ਜੀ ਕਰਦਾ ਕਦੇ?
ਆ ਵੱਡੇ ਸਾਡਿਆਂ ਦਾ ਆਉਂਦਾ ਸੀ, ਅਸੀਂ ਤੇ ਇੱਥੋਂ ਜੰਮ ਪਾਲਾ।
ਅੱਛਾ, ਵੱਡੇ ਤੁਹਾਡੇ ਕੀ ਕਹਿੰਦੇ ਸੀਗੇ?
ਆਉਂਦੇ ਹੁੰਦੇ ਸਨ ਇੰਡੀਆ ਬੜੀ ਚੰਗਾ ਮੁਲਕ ਸੀ।
ਅੱਛਾ, ਇੰਡੀਆ ਵੀ ਬੜਾ ਚੰਗਾ ਮੁਲਕ ਹੈ।
ਆ ਤੇ ਬਸ ਉੱਥੋਂ ਇੱਧਰ ਆ ਗਏ, ਇੱਧਰਲੇ ਉੱਧਰ ਗਏ ਸਨ।
ਅੱਛਾ, ਤੁਹਾਡੇ ਵੱਡੇ ਉਧਰੋਂ ਇੱਧਰ ਆਏ ਹੋਏ ਐ?
ਹਾਂ, ਪੁਰਾਣੇ।
ਅੱਛਾ, ਪੁਰਾਣੇ ਆਏ ਐ। ਤੁਹਾਡਾ ਜਨਮ ਇੱਧਰ ਦੀ ਹੈ?
ਹਾਂ ਹਾਂ, ਇੱਥੋਂ ਦੇ।
ਪਹਿਲਾਂ ਤੁਸੀਂ ਕਹਿੰਦੇ ਸੀ ਵਸਿੰਦੇ ਆ ਇੱਥੋਂ ਦੇ, ਆ ਹੁਣ ਵਸਿੰਦੇ ਹੋ ਗਏ, ਮਤਲਬ ਇੱਥੋਂ ਦੇ ਬਜ਼ੁਰਗ ਆਏ ਸੀਗੇ।
ਨਹੀਂ, ਹਾਂ, ਅਸੀਂ ਹਾਂ ਬਜ਼ੁਰਗ ਕਿਧਰੇ ਆਏ,
ਠੀਕ ਹੈ, ਦੇਖ ਲਓ ਬਾਈ ਘਰ ਘਰ ਦੀ ਕਹਾਣੀ ਹੈ। ਇਧਰੋਂ ਉੱਠ ਕੇ ਉਧਰ ਗਏ, ਉਧਰੋਂ ਇੱਧਰ ਆਏ।
ਇੱਧਰ ਆਏ।
ਤੁਹਾਡੇ ਬਾਪੂ ਜੀ ਆਏ ਕਿ ਦਾਦਾ ਜੀ?
ਸਾਡੇ ਦਾਦੇ ਹੋਣੀ ਆਏ, ਦਾਦੇ ਆਏ।
ਦਾਦੇ ਹੁਣੀ ਆਏ। ਅੱਛਾ, ਇੱਕ ਗੱਲ ਤੁਹਾਨੂੰ ਹੋਰ ਦੱਸਦਾ ਵੀ ਜਿੰਨੀ ਜਲਦੀ ਗੇੜਾ ਮਾਰ ਲਓ ਇੱਧਰ ਉਨੀ ਜਲਦੀ ਠੀਕ ਹੈ, ਕਿਉਂਕਿ ਇੱਧਰ ਵੀ ਪਤਾ ਕੀ ਹੈ, ਹੁਣ ਜਿਹੜੀ ਲਾਸਟ ਪੀੜ੍ਹੀ ਸੀ, ਜਿਵੇਂ ਉੱਤੇ ਆਪਾਂ ਨੂੰ ਬਾਪੂ ਮਿਲਿਆ ਸੀ ਨਾ ਇੱਕ ਚੁਰਾਨਵੇਂ ਸਾਲ ਦਾ ਬੜਬਰ ਤੋਂ ਸੀਗਾ ਸਾਡੇ ਪਿੰਡਾਂ ਕੋਲ ਉਧਰੋਂ, ਤੇ ਉਧਰੋਂ ਲਾਸਟ ਪੀੜ੍ਹੀ ਹੈ ਜੀ ਜਿਹੜੀ ਹੁਣ ਬਸ ਉਹ ਦਸ ਸਾਲ ਬਾਅਦ ਤੋਂ ਬਾਅਦ ਹੋਰ ਆ ਸੱਤ ਅੱਠ ਸਾਲ ਇਹ ਤੋਂ ਬਾਅਦ ਖਤਮ ਹੋ ਜਾਣੀ ਜਿਹੜੀ ਵੰਡ ਵਾਲੀ ਪੀੜ੍ਹੀ ਹੈ, ਜਿਹੜੀ ਉੱਠ ਕੇ ਇੱਧਰ ਆਈ ਹੈ।
ਹੂੰ ਹਾਂ ਹਾਂ ਹੂੰ ਆ ਆ ਆ ਫਿਰ ਉਹ ਮੁੱਕ ਜਾਣੀ, ਕੋਈ ਭਾਵੇਂ ਹੋਵੇ ਨਹੀਂ ਤੇ।
ਹਾਂ, ਉਹ ਮੁੱਕ ਜਾਣੀ ਹੈ, ਉਦੋਂ ਬਾਅਦ ਨਹੀਂ ਮਿਲਣਾ ਕੋਈ।
ਹਾਂ, ਬਿਲਕੁਲ ਇਵੇਂ।
ਹੂੰ ਹਾਂਜੀ।
ਪਰ ਉਹ ਕਹਿੰਦੇ ਵੀ ਇੰਨੀ ਤੋੜਤੀ, ਤੂੰ ਲੈ ਵੀ ਜਾ।
ਅੱਛਾ,
ਤੇ ਮੈਂ ਕਿਹਾ ਨਹੀਂ ਨਹੀਂ। ਕਹਿੰਦੇ ਤੁਹਾਡੇ ਹੁੰਦੀ ਆ। ਮੈਂ ਕਿਹਾ ਸਾਰਾ ਕੁਝ ਹੀ ਹੁੰਦਾ ਇਦਾਂ ਦਾ।
ਹਾਂ ਇੱਕੋ ਜੀ ਹੈ ਸਾਰਾ ਕੁਝ, ਉਹੀ ਰੰਗ ਨਸਲ ਸਾਰਾ ਕੁਝ ਇੱਕ ਹੈ।
ਕੌਲਾ ਤੋੜਿਆ ਜੀ ਮੈਂ ਇੱਕ
ਕੌਲਾ ਤੋੜਦਾ ਕੁਝ ਹੀ ਨਹੀਂ।
ਕੌਲੀ ਸਬਜ਼ੀ ਦੀ ਬਣ ਜੂਗੀ ਇਹ ਚੋਂ।
ਹੂੰ ਇਹ ਪਿਓਰ ਗੁੜ ਸਾਨੂੰ ਮਿਲ ਗਿਆ। ਅਸੀਂ ਗੁੜ ਲੈਣ ਦੇ ਲਈ ਰੁਕੇ ਸੀ ਰਸਤੇ 'ਚ, ਦੇਖਾ
ਲੱਡੂਆਂ ਵਰਗਾ ਗੁੜਾ, ਲੱਡੂਆਂ ਵਰਗਾ।
ਆ ਸਹੀ ਹੈ ਕਿ ਬਿਨਾਂ ਕੈਮੀਕਲ ਤੋਂ ਹੈ ਨਾ?
ਹਾਂ।
ਨਦੀਮ ਸਾਹਿਬ, ਕੈਮੀਕਲ ਤਾਂ ਨਹੀਂ ਇਹ 'ਚ ਕੋਈ?
ਨਹੀਂ ਨਹੀਂ, ਆਰਗੈਨਿਕ, ਵਿਦਆਊਟ ਕੋਈ ਉਹ ਕਾਸਟਿਕ ਸੋਡਾ ਜਾਂ ਪਾਉਂਦੇ ਨੇ।
ਬਿਨਾਂ ਕੈਮੀਕਲ ਤੋਂ। ਅੱਛਾ, ਸੋਡਾ ਥੋੜਾ ਜਿਹਾ ਪਾਇਆ।
ਹਾਂ, ਨਹੀਂ ਨਹੀਂ, ਪਾਉਂਦੇ ਨਹੀਂ ਇਹਦੇ ਚ ਨਹੀਂ।
ਅੱਛਾ, ਇਹਦੇ 'ਚ ਨਹੀਂ, ਇਹਦੇ 'ਚ ਉਹ ਵੀ ਨਹੀਂ, ਸੋਡਾ ਵੀ ਨਹੀਂ ਪਾਇਆ, ਬਿਨਾਂ ਸੋਡੇ ਤੋਂ
ਨਹੀਂ, ਹਾਂ ਹਾਂ ਹਾਂ, ਇਹਦੇ ਥੋੜੀ ਮਿਹਨਤ ਕੀਤੀ ਜਾਂਦੀ ਜਿਹਦੇ ਵਾਲਾ ਜੋ ਜਿਹਦਾ ਇਹ ਲੱਡੂ ਬਣਦਾ।
ਲੱਡੂ ਲੱਗਦੇ ਆ, ਲੱਡੂ। ਕਈ ਬੰਦੇ ਨਾ ਕਹਿੰਦੇ ਹੁੰਦੇ ਆ ਕਿ ਵੀ ਜਿਹੜੀ ਆਪਣੇ ਨਾਲੋਂ ਚੜ੍ਹਦੇ ਪੰਜਾਬ ਨਾਲੋਂ ਲਹਿੰਦੇ 'ਚ ਜਿਹੜੀ ਜ਼ਮੀਨ ਹੈ ਜ਼ਿਆਦਾ ਜਰਖੇਜ ਆ, ਵੀ ਸਾਡੇ ਜਿਹੜੇ ਬਜ਼ੁਰਗ ਸੀਗੇ ਉਹ ਦੱਸਦੇ ਹੈਗੇ। ਵੈਸੇ ਮੈਨੂੰ ਨਹੀਂ ਲੱਗਦਾ, ਕਿਉਂਕਿ ਆਪਣੇ ਵਾਲੇ ਪਾਸੇ ਜਿਹੜੀਆਂ ਜ਼ਮੀਨਾਂ ਜ਼ਿਆਦਾ ਪੱਧਰੀਆਂ ਵੱਧ ਆ ਜਾਂ ਫਰਟਾਈਲ ਵੱਧ ਹੈ ਹਨਾ। ਇਧਰਲੇ ਪਾਸੇ ਤਾਂ ਜਿਹੜੀਆਂ ਜ਼ਮੀਨਾਂ ਆਬਾਦ ਹੋਈਆਂ ਨਾ ਲਾਹੌਰ ਤੋਂ ਲੈ ਕੇ ਮੁਲਤਾਨ ਤੱਕ, ਪਹਿਲਾਂ ਹੀ ਮੈਂ ਇੱਕ ਦਿਨ ਬੋਲਿਆ ਸੀਗਾ, ਤੇ ਇਹ ਅਠਾਰਾਂ ਸੌ ਨੱਬੇ ਚ ਹੋਈਆਂ, ਅੰਗਰੇਜ਼ਾਂ ਨੇ ਕੀਤੀਆਂ ਜਦੋਂ ਬਾਰਾਂ ਆਬਾਦ ਹੋਈ। ਇਹ ਉਹਦਾ ਉਹਨੂੰ ਕਹਿੰਦੇ ਨੇ ਬਾਰਾਂ, ਅੰਗਰੇਜ਼ਾਂ ਨੇ ਆਬਾਦ ਕੀਤਾ ਇਹ ਸਾਰਾ ਇਲਾਕਾ। ਉਦੋਂ ਪਹਿਲਾਂ ਇਹ ਨਿਰਾ ਜੰਗਲੀ ਹੁੰਦਾ ਸੀਗਾ, ਲਾਹੌਰ ਤੋਂ ਮੁਲਤਾਨ ਤੱਕ ਕੁਝ ਹੁੰਦੀ ਨਹੀਂ ਸੀਗਾ। ਜਦੋਂ ਅੰਗਰੇਜ਼ ਮਤਲਬ ਪੰਜਾਬ 'ਚ ਆਉਣਾ ਸ਼ੁਰੂ ਹੋਏ ਨੇ ਇਧਰਲੇ ਪਾਸੇ ਆਪਣੇ ਸਾਰਾ ਹਨਾ, ਉਹਨਾਂ ਨੇ ਵਿਕਾਸ ਕੀਤਾ, ਡਿਵੈਲਪਮੈਂਟ ਕੀ ਕਰਨ ਲੱਗੇ, ਰੇਲ ਲਾਈਨਾਂ ਉਹਨਾਂ ਨੂੰ ਵਿਛਾਉਣ ਦੀ ਅਸਲ 'ਚ ਉਹਨਾਂ ਦੀ ਆਪਦੀ ਲੋੜ ਸੀ ਲਾਈਨਾਂ ਵਗੈਰਾ ਵਿਛਾਉਣੀਆਂ। ਉਦੋਂ ਉਹਨਾਂ ਨੇ ਲੋਕ ਚੜ੍ਹਦੇ ਪੰਜਾਬ ਤੋਂ ਲਿਆ ਕੇ ਆਪਣੇ ਇਧਰਲੇ ਪੰਜਾਬ 'ਚ ਵਸਾਏ ਆ, ਤੇ ਫਿਰ ਆਪਣੇ ਲੋਕਾਂ ਨੇ ਮਤਲਬ ਉਹਨੂੰ ਸਟਰਗਲ ਕਰਕੇ, ਮੱਥਾ ਮਾਰ ਕੇ ਉਹਨਾਂ ਨਾਲ ਜ਼ਮੀਨਾਂ ਪੱਧਰੀਆਂ ਕੀਤੀਆਂ, ਵਧੀਆ ਜਈਆਂ ਹੀ ਅਸੀਂ ਵਾਹੀਯੋਗ ਬਣਾਈਆਂ। ਤਾਂ ਹੀ ਕਰਕੇ ਕਿਹਾ ਜਾਂਦਾ ਹੈਗਾ ਵੀ ਜਿਹੜੀਆਂ ਜ਼ਮੀਨਾਂ ਸੀ ਇੱਧਰ ਵਧੀਆ ਸੀਗੀਆਂ, ਉਹ ਉਹਨਾਂ ਸੰਤਾਲੀ ਵੇਲੇ ਸ਼ਾਇਦ ਉਦੋਂ ਦੇ ਜ਼ਮਾਨਿਆਂ 'ਚ ਹੋਣਗੀਆਂ ਇਹ, ਜਦੋਂ ਛੱਡ ਕੇ ਗਏ ਹੋਣਗੇ, ਕਿਉਂਕਿ ਫੇਰ ਮਾਲਵੇ ਸਾਈਡ ਆਪਣੇ ਸਾਈਡ ਟਿੱਬੇ ਸੀਗੇ, ਉਧਰਲੇ ਪਾਸੇ ਪੱਧਰੀਆਂ ਕਰਨੀਆਂ ਪਈਆਂ ਜਾ ਕੇ ਜ਼ਮੀਨਾਂ, ਉਹਨਾਂ ਨੂੰ ਮੁਸ਼ੱਕਤ ਕਰਨੀ ਪਈ। ਪਰ ਹੁਣ ਦੇ ਕੰਪੈਰੀਜ਼ਨ 'ਚ ਦੇਖਿਆ ਜਾਵੇ ਆਪਣੇ ਜਿਹੜੇ ਚੜ੍ਹਦੇ ਪੰਜਾਬ ਵਾਲੀ ਜ਼ਮੀਨ ਹੈ, ਮਤਲਬ ਉਹਦਾ ਤਾਂ ਕੋਈ ਤੋੜ ਹੀ ਨਹੀਂ, ਸਿੱਧਾ ਠੇਠ ਪੰਜਾਬੀ ਜੇ ਕਹਿੰਦੇ ਹੁਣ ਝੋਟੇ ਦੇ ਸਿਰ ਵਰਗੀ ਹੈ।
ਨਦੀਮ ਵੀਰੇ, ਇਹ ਜਿਹੜੀ ਜ਼ਮੀਨ ਹੈ ਨਾ, ਇਹ ਟਿੱਬਿਆਂ ਵਾਲੀ ਲੱਗਦੀ ਆ ਅਸਲ 'ਚ, ਜਿਵੇਂ ਟਿੱਬੇ ਹੁੰਦੇ ਆ।
ਇਹ ਜ਼ਮੀਨ ਆਲਮੋਸਟ ਇਹ ਜਗ੍ਹਾ ਇਹ ਸੀ ਜਿਵੇਂ ਮਾਨਸਾ ਨਹੀਂ ਤੁਹਾਡੇ,
ਹਾਂਜੀ।
ਹੂੰ
ਉਸ ਤਰ੍ਹਾਂ ਦਾ ਟੋਏ ਟਿੱਬਿਆਂ ਵਾਲਿਆ, ਤੇ ਲੇਕਿਨ ਮਿਹਨਤ ਕਰਕੇ ਮੋਟਰਾਂ ਲਾ ਕੇ ਐ ਬਾਗੋ ਬਾਗ ਕਰਤਾ।
ਹੂੰ
ਹੁਣ ਤਾਂ ਇੱਥੇ
ਅੱਛਾ, ਮਤਲਬ ਹੈ ਰੇਤਲੀ ਹੈ ਸਾਰੀ, ਟਿੱਬਿਆਂ ਵਾਲੀ ਉਵੇਂ ਜਿਵੇਂ ਸਾਡੇ ਮਾਲਵੇ 'ਚ ਟਿੱਬੇ ਆ ਇੱਥੇ ਇੱਥੇ ਪਰ ਅੱਜ ਵੀ ਉਵੇਂ ਹੈ।
ਹਾਂ ਬਿਲਕੁਲ ਬਿਲਕੁਲ।
ਤਾਂਹੀਓ ਮੈਂ ਕਿਹਾ ਸੀਗਾ ਨਾ ਉੱਚੀ ਨੀਵੀਂ ਹੈ, ਤਾਂ ਐਡੇ ਐਡੇ ਧੜੇ ਉਹ ਬਣੇ ਹੋਏ ਆ ਨਾ, ਸੜਕ ਐਡੀ ਉੱਚੀ ਹੈ।
ਆਹ ਦੇਖੋ, ਹਾਂ, ਸੜਕ ਕਿੱਡੀ ਉੱਚੀ ਆ ਹਨਾ।
ਇਧਰ ਪਸ਼ੂਆਂ ਨੂੰ ਹਵੇਲੀ, ਇਹ ਮਤਲਬ ਹਵੇਲੀ ਕਹਿੰਦੇ ਹੈ ਨਾ ਪਸ਼ੂਆਂ ਨੂੰ ਬਾੜਾ, ਮਤਲਬ ਡੰਗਰ ਆ ਜਾਂਦੇ ਨੇ ਜਾਂ ਆਪਣਾ
ਹਾਂ ਹਾਂ, ਬੜਾ ਆਲਮੋਸਟ ਸਾਰਾ ਹੀ ਇਕੱਠਾ ਹੁੰਦਾ।
ਆਹ ਕਿੱਕਰਾਂ ਵੀ ਰਿਪਨ ਆਪਣੇ ਤਾਂ ਜਮਾ ਖਤਮ ਹੋ ਗਈਆਂ, ਕਿਤੇ ਵੀ ਨਹੀਂ ਦਿਸਦੀਆਂ
ਹੋਰ ਆ ਜਾਂਦਾ ਜਾਂ ਖੇਤੀ ਦਾ ਸਮਾਨ ਆ ਜਾਂਦਾ ਥੋੜਾ ਬਹੁਤਾ ਹਨਾ।
ਹਨਾ।
ਉਹ ਥ੍ਰੈਸ਼ਰ ਆ, ਟਰਾਲਾ।
ਥ੍ਰੈਸ਼ਰ ਆਪਣੇ ਅੱਜ ਵੀ ਚੱਲਦੇ ਆ ਜੀ।
ਹਾਂਜੀ ਹਾਂਜੀ।
ਦਾਣੇ ਕਾਹਦੇ ਨਾਲ ਕਮਾਈ ਕਮਾਈ ਨਾਲ ਨਹੀਂ ਕੱਢਦੇ ਤੁਸੀਂ?
ਮਤਲਬ ਇਹ ਆ ਵੀ ਉਹ ਕਟਰ ਹੁੰਦੇ ਜਿਹੜੇ ਟਰੈਕਟਰ ਅੱਗੇ ਲਾ ਲਈਦਾ ਤੇ ਉਹਦੇ ਨਾਲ।
ਅੱਛਾ ਅੱਛਾ, ਜਿਹੜੇ ਰੀਪਰ ਕਹਿੰਦੇ ਹੁੰਦੇ ਅਸੀਂ।
ਹਾਂ ਹਾਂ, ਕਿਉਂਕਿ ਲੇਬਰ ਹੁਣ ਨਾ ਮਿਲਦੀ ਨਹੀਂ, ਲੇਬਰ ਜ਼ਿਆਦਾਤਰ ਫੈਕਟਰੀਆਂ ਜਾਣ ਲੱਗ ਪਈ। ਫੈਕਟਰੀਆਂ ਸਾਡੇ ਆ ਫੈਕਟਰੀ ਏਰੀਆ, ਉਹ ਦੀਵਾਰ ਦਿਸਦੀ ਪਈ ਤੁਹਾਨੂੰ, ਇੱਥੇ ਆਲਮੋਸਟ ਕੋਈ ਪੰਜ ਛੇ ਸੌ ਮਿਲ ਆ ਜਿਹੜੀ।
ਅੱਛਾ ਅੱਛਾ ਜੀ, ਹਾਂਜੀ, ਅੱਛਾ।
ਇੰਨੀ
ਤੇ ਇਹਦੇ ਹੜੰਬੇ ਦੇ ਨਾਲ ਜੀ, ਆ ਹੜੰਬੇ ਦੇ ਨਾਲ ਕੱਢਦੇ ਅੱਜ ਵੀ ਦਾਣੇ, ਇਹ ਕਮਾਈਨਾਂ ਨਹੀਂ ਚੱਲਦੀਆਂ ਕਹਿੰਦੇ ਸਾਡੇ ਇਹ।
ਹਾਂ, ਸਫਾਇਰ, ਉਹ ਸਫਾਇਰ ਆ ਤੇ ਉਹ ਕਟਰ ਨਾਲ ਕੱਟ ਕੇ ਤੇ ਫਿਰ ਇਹ।
ਆਪਣੇ ਪਹਿਲਾਂ ਕੱਢਦੇ ਸੀ ਹਨਾ ਰਿਪਨ ਐਵੇਂ,
ਹਾਂਜੀ, ਆ ਬਸ ਮੈਂ ਸਮਝ ਗਿਆ, ਪਹਿਲਾਂ ਰੀਪਰ ਨਾਲ ਤੁਸੀਂ ਕੱਟ ਕੇ ਟਰੈਕਟਰ ਦੇ ਅੱਗੇ ਲੱਗਿਆ ਹੁੰਦਾ ਰੀਪਰ, ਉਹ ਨਾਲ ਕੱਟ ਕੇ।
ਹਾਂ ਹਾਂ ਹਾਂ, ਤੇ ਇੱਥੇ ਸ਼ਾਫਟ ਪਾ ਕੇ।
ਇਹ ਮੈਂ ਸਮਝ ਗਿਆ, ਸਾਡੇ ਇਹ ਚੱਲਦੇ ਰਹੇ ਆ, ਸਾਡੇ ਸਾਰਾ ਚੱਲਦਾ ਰਿਹਾ ਕਿੰਨੇ ਸਾਲ ਪਹਿਲਾਂ, ਮੈਨੂੰ ਲੱਗਦਾ ਵੀਹ ਦਸ ਪੰਦਰਾਂ ਵੀਹ ਸਾਲ ਪਹਿਲਾਂ।
ਹਾਂ, ਇੰਜੀ
ਤੁਹਾਡੇ ਅੱਜ ਵੀ ਦਾਣੇ ਕੱਢੇ ਜਾਂਦੇ?
ਹਾਂ, ਇੰਜ ਹੀ ਕੱਢੇ ਜਾਂਦੇ। ਜੇ ਕੰਬਾਈਨ ਮੰਗਵਾਈਏ ਤੇ ਫਿਰ ਚਾਰ ਚਾਰ ਕਿੱਲੇ ਇਕੁਅਲ ਕਰ ਦਈਦੇ ਵੀ ਉਹਦੀਆਂ ਵੱਟਾਂ ਢਾ ਦਈਦੀਆਂ, ਕਿਉਂਕਿ ਕੰਬਾਈਨ ਨੇ ਘੁੰਮਣਾ ਵੀ ਤਾਂ ਹੁੰਦਾ ਨਾ।
ਹਾਂ, ਅੱਛਾ। ਆ ਤੁਹਾਡੇ ਰਕਮ ਮੈਂ ਦੇਖਿਆ ਕਿੱਲਾ ਵੀ ਉਹ ਛੋਟਾ ਹੈਗਾ, ਮਤਲਬ ਜ਼ਮੀਨ ਵੱਟਾਂ ਬੁੱਟਾਂ ਬਾਹਲੀਆਂ ਪਾਈਆਂ, ਸਾਡੇ ਵਾਂਗੂ ਪੱਧਰੇ ਪਾਟੇ ਨਹੀਂ।
ਮਤਲਬ ਨਹੀਂ ਨਹੀਂ, ਮੇਰਾ ਮੀਨ ਆ ਕਿ ਵੀ ਅਗਰ ਕਣਕ ਬੀਜੀ ਹੈ ਮੁਰੱਬਾ ਤੇ ਕਿੱਲੇ ਕਿੱਲੇ ਲਈ ਉਹਦੇ ਲਈ ਮੁਸ਼ਕਲ ਹੋ ਜਾਏਗਾ, ਉਹਨੂੰ ਚਾਰ ਏਕੜ ਬਣਾ ਦਿਆਂਗੇ ਵੀ ਵੱਟਾਂ ਢਾ ਦਿਆਂਗੇ ਤਾਂ ਕਿ ਉਹਦਾ ਮੂਵ ਕਰਨਾ ਈਜ਼ੀ ਹੋ।
ਹਾਂਜੀ, ਹੂੰ ਹੂੰ ਚਾਰ ਕਿੱਲੇ ਚਾਰ ਕਿੱਲੇ ਪੱਧਰੇ ਕਰਕੇ ਦੇਣੇ ਪੈਂਦੇ ਨੇ, ਫੇਰ ਚੱਲਦੀ ਹੈ ਕਮੈਨ।
Yes yes yes.
ਹੂੰ ਜਿਵੇਂ ਨਾ ਆਪਣੇ ਹੈਗਾ, ਆਪਣੇ ਕੀ ਹੁੰਦਾ, ਮਤਲਬ ਉਹੀ ਗੱਲ ਆ ਜਾਂਦੀ, ਆਪਣੇ ਜ਼ਮੀਨ ਪੱਧਰੀ ਹੈ ਦੂਰ ਤੱਕ, ਆਪਣੇ ਕਮਾਈਨਾਂ ਕਮੂਨਾ ਜਾਂ ਟਰੈਕਟਰ ਗੇੜਾ ਵਾਹੀ ਦਾ ਇੰਨਾ ਲੰਬਾ ਤੁਰਿਆ ਜਾਂਦਾ ਰਹਿੰਦਾ, ਤੇ ਆਪਣੇ ਸਾਧਨ ਉਵੇਂ ਦੇ ਆ ਗਏ, ਇਹਨਾਂ ਕੋਲੇ ਹਜੇ ਉਹਨੇ ਸਾਧਨ ਹੈ ਨਹੀਂਗੇ, ਤੇ ਇਹ ਤਾਂ ਕਰਕੇ ਪੁਰਾਣੀ ਟੈਕਨੀਕ ਨਾਲ ਹਜੇ ਖੇਤੀ ਇਹਨਾਂ ਦੀ ਸਾਰੀ ਇਹ ਚੱਲ ਰਹੀ ਹੈਗੀ।
ਆਪਣੇ ਉਹੀ ਜਿਹੇ ਸਾਧਨ ਆ ਗਏ।
ਲਓ ਜੀ, ਪਹੁੰਚ ਗਏ ਅਸੀਂ ਨਦੀਮ ਸਾਹਿਬ ਦੇ ਖੇਤ, ਤੇ ਇੱਥੇ ਇਹਨਾਂ ਨੇ ਤਾਂ ਬਾਗ ਲਾ ਰੱਖਿਆ ਪੂਰਾ। ਤੇ ਤਾਂਹੀਓ ਕਹਿੰਦੇ ਸੀ ਬਾਗ ਨੂੰ ਤੀਹ ਮਿੰਟ ਮਿਲਦੇ ਆ। ਮੈਂ ਕਿਹਾ ਇਹਨਾਂ ਨੂੰ ਬੜਾ ਪਤਾ ਨਦੀਮ ਸਾਹਿਬ ਨੂੰ ਕਿੰਨੇ ਕਿਹਨੂੰ ਕਿੰਨੇ ਮਿੰਟ ਮਿਲਦੇ ਆ। ਪੂਰਾ ਬਾਗ ਹੀ ਬਾਗ ਲਾ। ਨਦੀਮ ਸਾਹਿਬ, ਇਹ ਅਮਰੂਦਾਂ ਦਾ ਬਾਗ ਹੈ?
ਕਿਤੇ ਵੀ ਬਾਗ ਜਿੱਥੇ ਆ ਨਾ ਡਿਕਲੇਅਰ ਹੋਇਆ ਹੁੰਦਾ ਵੀ ਉੱਥੇ ਉਹਦੀ ਪਾਣੀ ਉਹਦੇ ਤੋਂ ਦਸ ਮੀਟਰ।
ਹੂੰ ਹਾਂਜੀ, ਨਹੀਂ ਉਹ ਤਾਂ ਠੀਕ। ਮੈਂ ਕਿਹਾ ਕਾਹਦਾ ਕਾਹਦਾ, ਅਮਰੂਦਾਂ ਦਾ, ਕਿੰਨੂਆਂ ਦਾ ਵੀ ਹੈ?
ਅਮਰੂਦਾਂ ਦਾ ਹੀ ਆ।
ਕਿੰਨੂਆਂ ਦਾ ਵੀ ਹੈਗੇ ਆ ਇੱਥੇ?
ਨਹੀਂ, ਕਿੰਨੋਂ ਦਾ ਉਹ ਪਿੱਛੇ ਛੱਡ ਆਏ ਆਪਾਂ, ਸਾਡੇ ਨਹੀਂ ਹੈਗਾ।
ਤੁਹਾਡੇ ਨਹੀਂ ਹੈਗਾ?
ਸਾਡੇ
ਸਾਡੇ ਤਾਂ ਅਬੋਹਰ ਦੇ ਬੜੇ ਮਸ਼ਹੂਰ ਆ ਕਿੰਨੂ। ਤੁਹਾਡੇ?
ਸਾਡੇ ਕਿੰਨੋਂ ਸਰਗੋਧੇ ਦੇ।
ਸਰਗੋਧੇ ਦੇ?
ਜੀ,
ਸਾਡੇ ਅਬੋਹਰ ਦੇ, ਤੁਹਾਡੇ ਸਰਗੋਧੇ ਦੇ।
ਸਰਗੋਧੇ
ਲਹਿੰਦੇ ਪੰਜਾਬ ਤੋਂ ਜਦੋਂ ਕਹਿੰਦੇ ਅਮਰੂਦ ਲੈਣਾ, ਸਰਗੋਧਿਓਂ ਫੜ ਲਿਓ ਜਾ ਕੇ।
ਆ ਸਰਗੋਧੇ ਦਾ ਕਿੰਨੋਂ ਬਹੁਤ ਮਸ਼ਹੂਰ ਹੈ।
ਹੂੰ, ਠੀਕ ਹੈ ਜੀ। ਆਹ ਸਬਜ਼ੀ ਭਾਜੀ ਲਾਈ ਹੈ ਸਾਰੀ ਹੈ?
ਹਾਂਜੀ, ਆਰਗੈਨਿਕ।
ਆਰਗੈਨਿਕ ਹੈ ਪੂਰੀ, ਹੰਡਰਡ ਪਰਸੈਂਟ ਆਰਗੈਨਿਕ।
ਹਾਂ, ਡੈਫੀਨੇਟਲੀ ਵੱਖਰੀ ਇੰਨੀ ਲਾ ਕੇ।
ਅੱਛਾ ਜੀ, ਕਮਾਲ ਹੋ ਗਈ। ਖਾਣ ਪੀਣ ਲਈ ਹੁਣ ਤਾਂ ਹਰ ਬੰਦਾ ਆਰਗੈਨਿਕ ਤੇ ਧਿਆਨ ਦੇਣ ਲੱਗ ਗਿਆ। ਇਹ ਦੇਖੋ ਇੱਥੋਂ ਦੇ ਨਿਆਣੇ, ਜਿਵੇਂ ਅਸੀਂ ਨਿਆਣੇ ਹੁੰਦੇ ਜਾਂਦੇ ਹੁੰਦੇ ਸੀ ਨਾ, ਆ ਖੁਸ਼ੀ ਨਿਆਣਿਆਂ ਦੇ ਨਾਲ ਖੁਸ਼ੀ ਰਲ ਗਈ, ਖੁਸ਼ੀ ਨੇ ਗੰਢਾ ਪੱਟ ਲਿਆ।
ਕੀ ਕਹਿੰਦੇ?
ਸ਼ਲਗਮ ਖਾਂਦੇ ਹੋ? ਕੀ ਕਹਿੰਦੇ ਇਹਨੂੰ ਇੱਥੇ, ਸ਼ਲਗਮ ਹੀ ਹੈ ਕਿ ਕੁਛ ਹੋਰ ਕਹਿੰਦੇ ਆ?
ਗੋਂਗਲੂ।
ਮੋਂਗਲੂ, ਗੋਂਗਲੂ ਸਾਡੇ।
ਗੋਂਗਲੂ।
ਅੱਛਾ, ਸਾਡੇ ਸ਼ਲਗਮ ਗੋਂਗਲੂ ਵੀ ਕਹਿੰਦੇ, ਆਪਣੇ ਉਧਰਲੇ ਪੰਜਾਬ 'ਚ ਵੀ ਕਹਿੰਦੇ ਆ।
ਇਹਨੂੰ ਕੀ ਕਹਿੰਦੇ ਆ ਪਿਆਜ਼ ਨੂੰ? ਗੰਡਾ।
ਗੰਢਾ। ਚੰਗਾ, ਖਾ ਲਓ ਖਾ ਲਓ। ਦੇਖ ਲਓ, ਨਿਆਣੇ ਨਿਆਣੇ ਹੁੰਦੇ ਅਸੀਂ ਵੀ ਖੇਤ ਹੀ ਖਾਂਦੇ ਰਹੇ ਹਾਂ, ਛਿੱਲ ਛਿੱਲ ਭੁੱਖ ਮਾਰ ਲੈਂਦੇ ਸੀ।
ਡਰੀ ਜਾਂਦੇ। ਆ ਬਹੁਤ ਮਿੱਠਾ ਰਿਪਨ।
ਅੱਛਾ ਜੀ, ਆ ਭੂਕਾਂ ਵਾਲਾ ਗੰਢਾ ਨਦੀਮ ਸਾਹਿਬ ਨੇ ਕਹਿੰਦੇ ਆਰਗੈਨਿਕ ਸਾਰੀਆਂ ਚੀਜ਼ਾਂ ਲਾਈਆਂ ਇਹ।
ਹੂੰ।
ਹੂੰ ਆ ਆ ਜ਼ਮੀਨ ਨਦੀਮ ਸਾਹਿਬ ਪੱਧਰੀ ਹੈ ਸਾਡੇ ਵਾਂਗੂ।
ਹਾਂ, ਦੂਰ ਦੂਰ ਨਿਗਾਹ ਜਾਂਦੀ ਹੈ।
ਹਾਂ, ਇਹ ਤੇ ਦੂਰ ਨਿਗਾਹ ਜਾਂਦੀ ਹੈ।
ਹਾਂਜੀ ਹਾਂਜੀ, ਉਹ ਸੀ ਜਿਹੜੀ ਨਿਆਈ ਵਾਲੀ ਨਾ, ਉਹ ਤਾਂ ਹੁੰਦਾ ਨਾ ਵੀ ਜਿਵੇਂ ਇਹ ਹਿੱਸੇ ਤੇ ਕਿਸੇ ਨੂੰ ਕੋਈ ਦਸ ਪੰਦਰਾਂ ਨੂੰ ਚਲੋ ਦੇ ਦਿੱਤੀ, ਤੇ ਆਹ ਖੁੱਲਾ ਰਕਬਾ ਆਪਣਾ ਉਹ ਜਿੱਥੋਂ ਮੋੜ ਮੁੜੇ।
ਹਾਂਜੀ, ਵੈਸੇ ਦੇ ਦਿੰਦਾ ਇਹ ਖੁੱਲ। ਅੱਛਾ, ਆ ਸਾਡੇ ਸਾਰੀਆਂ ਜ਼ਮੀਨਾਂ ਹੀ ਆਏ ਆ ਸਾਡੇ ਪੰਜਾਬ ਉਧਰਲੇ ਪਾਸੇ ਨਾ, ਸਾਰੀਆਂ ਜ਼ਮੀਨਾਂ ਹੀ ਆ।
ਹਾਂਜੀ,
ਇੱਧਰ ਦੇਖੋ ਯਾਰ, ਸਰੋਂ ਲੱਗੀ ਹੋਈ, ਤੇ ਆਪਣੇ ਵੀ ਸਰੋਂ, ਹੁਣ ਤਾਂ ਸਰੋਂ ਦਾ ਇੱਥੇ ਨਾ ਜਿਹੜੇ ਲਾਇਲਪੁਰ ਪਹਿਲਾਂ ਸੀ ਜਾ ਕੇ, ਉਧਰ ਸਰੋਂ ਵੱਧ ਸੀ, ਇੱਧਰ ਹਜੇ ਸਾਨੂੰ ਘੱਟ ਦਿਖਦੀ ਹੈ ਲਾਇਲਪੁਰ ਵਾਲੇ ਇਲਾਕੇ ਕਨੀ। ਤੇ ਜਿੰਨਾ ਤੁਹਾਨੂੰ ਇਹ ਸਾਰਾ ਅਸੀਂ ਨਾ ਰਕਬਾ ਦਿਖਾ ਰਹੇ ਹਾਂ।
ਇਹ ਪੰਜ ਮਰੱਬੇ ਆ, ਮਤਲਬ ਆ ਜਿਹੜਾ ਇਹ ਸਾਡੇ ਮੇਰੇ ਨਹੀਂ, ਮਤਲਬ ਸਾਡੇ ਚਾਚੇ ਤਾਇਆਂ ਦੇ।
ਅੱਛਾ, ਪੰਜ ਮਰੱਬੇ ਇੱਥੇ। ਹਾਂਜੀ, ਸਾਰਿਆਂ ਦੇ ਪੰਜ ਮਰੱਬੇ ਹੈ,
ਹਾਂ, ਤੇ ਮੈਂ ਕਿਉਂਕਿ ਇਕੱਲਾ ਸਾਂ ਤੇ ਮੈਨੂੰ।
ਵੰਡ ਵੀ ਉਵੇਂ ਇੱਥੇ ਆ ਗਈ।
ਹਾਂ ਜੀ ਜੀ ਜੀ।
ਤੁਹਾਡੀ ਜ਼ਿਆਦਾ ਜ਼ਮੀਨ ਇੱਧਰਲੇ ਪਾਸੇ। ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਇਹਨੂੰ ਨਾ ਜਰਨਲ ਨਾ ਕਰ ਲਿਓ, ਕਈ ਗੱਲਾਂ ਨੂੰ ਬੰਦਾ ਐ ਕਹਿੰਦਾ ਵੀ ਸਾਰੀ ਜ਼ਮੀਨ ਹੋ ਸਕਦਾ। ਜਿੱਥੇ ਜਿੱਥੇ ਮੈਂ ਘੁੰਮਿਆ ਨਾ, ਉਹਦੇ ਕੰਪੈਰੀਜ਼ਨ ਚ ਤੁਹਾਨੂੰ ਦੱਸਿਆ ਸੀ ਵੀ ਚੜ੍ਹਦੇ ਪੰਜਾਬ ਦੀ ਜ਼ਮੀਨ ਆਏ ਆ, ਜਾਂ ਲਾਇਲਪੁਰ ਚ ਵੀ ਐ ਉੱਚੀਆਂ ਨੀਵੀਆਂ ਦੇਖੀਆਂ ਸੀਗੀਆਂ ਜ਼ਮੀਨਾਂ ਹਨ। ਹੋ ਸਕਦਾ ਇਦੋਂ ਵੀ ਪੱਧਰਾ ਇਲਾਕਾ ਕੋਈ, ਇਦੋਂ ਵੀ ਜਰਖੇਜ਼ ਜ਼ਮੀਨ ਹੋਵੇ। ਇੱਧਰਲੇ ਪਾਸੇ ਜੀ ਲਹਿੰਦੇ ਪੰਜਾਬ 'ਚ ਸਭ ਤੋਂ ਜਰਖੇਜ਼ ਜ਼ਮੀਨ ਕਿੱਥੋਂ ਦੀ ਮੰਨੀ ਜਾਂਦੀ ਹੈ, ਸਭ ਤੋਂ ਤਕੜੀ?
ਕਿਹੜੇ ਇਲਾਕੇ ਦੀ?
ਅਹ ਜਿੱਥੋਂ ਆਪਾਂ ਅਹ ਕਸੂਰ ਦਾ ਏਰੀਆ ਹੀ ਆਲਮੋਸਟ, ਹੋਰ ਵੀ ਬਹੁਤ ਸਾਰੀਆਂ ਜਗ੍ਹਾ ਨੇ।
ਕਸੂਰ ਦਾ। ਹੂੰ।
ਤੇ ਇੱਥੇ ਬਹੁਤ ਪਹਿਲੇ ਜਿਵੇਂ ਉਹ ਮਾਨਸੇ ਵਾਲੀ ਗੱਲ ਵੀ ਇਸ ਤਰ੍ਹਾਂ ਕਲਰ ਸੀ।
ਅੱਛਾ ਜੀ।
ਕਲਰ ਸਮਝਦੇ ਹੋ ਨਾ, ਉਹ ਵਾਈਟ ਵਾਈਟ ਜਾਂ, ਹਾਂਜੀ।
ਹਾਂ, ਕਲਰ ਧਰਤੀ। ਹੂੰ।
ਲੇਕਿਨ ਫਿਰ ਉਹ ਮਿਹਨਤ ਕੀਤੇ, ਟੂਲ ਸ਼ੂਵਲ ਲਾਏ,
ਮਤਲਬ ਇੱਥੇ ਦੀ ਸਭ ਤੋਂ ਵਧੀਆ ਜ਼ਮੀਨ ਮੰਨੀ ਜਾਂਦੀ ਹੈ, ਬਾਕੀ ਇਹ ਤੋਂ ਘਟੀ ਹੀ ਹੈ ਬਾਕੀ ਥਾਵੇਂ।
ਮੰਨੀ ਜਾਂਦੀ ਹੈ। ਓਏ ਅਸੀਂ ਦੋ ਦੋ ਕਰੋੜ ਦੀਆਂ ਤਾਂ ਟਾਹਲੀਆਂ ਵਿਕ ਜਾਂਦੀਆਂ ਸਾਡੀਆਂ, ਕਰੋੜ ਦੀਆਂ।
ਦੋ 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 ਕਰੋੜ ਦੀਆਂ, ਦੋ ਕਰੋੜ ਦੀਆਂ ਟਾਹਲੀਆਂ ਵੇਚਦੇ ਨੇ।
ਹਾਂ, ਐਵਰੇਜ ਟਾਹਲੀ ਇੱਕ ਲੱਖ ਵੀਹ ਤੀਹ ਦੀ, ਤੇ ਉਹਨੂੰ ਨੰਬਰ ਲਾਈਦੇ ਨੇ।
ਅੱਛਾ,
ਸਾਢੇ ਤਿੰਨ ਸੌ ਅਸੀਂ ਟਾਹਲੀ ਲਾਈ ਸੀ ਵਿੱਚੋਂ ਬਾਹਰ, ਹਾਂ, ਤੇ ਪੰਜਾਹ ਸੁੱਕ ਗਈ।
ਸਾਢੇ ਤਿੰਨ ਸੌ ਟਾਹਲੀ ਲਾਈ ਸੀ। ਇਹ ਤਕੜੇ ਜ਼ਿਮੀਂਦਾਰ ਨੇ ਜੀ, ਕਿਆ ਗੱਲਾਂ ਕਰਨੀਆਂ ਇੱਥੋਂ ਦੀਆਂ ਬੜੇ।
ਗੱਲ ਇਹ ਆ ਵੀ ਇਹ ਮੁਫਤ ਦੀ ਫਸਲ ਆ।
ਹਾਂਜੀ, ਕਿੰਨੀ ਕਿੰਨੀ ਸੁੱਕ ਗਈ ਉਹ ਵਿੱਚੋਂ?
ਪੰਜਾਹ ਸੁੱਕ ਗਈ।
ਪੰਜਾਹ ਸੁੱਕ ਗਈਆਂ, ਪੰਜਾਹ ਤਾਂ ਚਲੋ ਕੀ ਹੈ। ਲਹਿੰਦੇ ਪੰਜਾਬ ਵਾਲਿਆਂ ਦੇ ਨਾ ਮੈਨੂੰ ਇੱਕ ਗੱਲ ਬੜੀ ਵਧੀਆ ਲੱਗਦੀ ਹੈ ਵੀ ਜਿੱਥੇ ਵੀ ਜਾਓਗੇ, ਖੇਤ ਜਾਓ, ਹਵੇਲੀ ਜਾਓ, ਡੇਰੇ ਜਾਓ ਇਹਨਾਂ ਦੇ, ਤੇ ਇਹਨਾਂ ਨੇ ਜਿਹੜਾ ਸਵਾਗਤ ਹੁੰਦਾ ਇਹਨਾਂ ਦਾ, ਬੈਠਣਾ ਉੱਠਣਾ ਐਦਾਂ ਹੀ ਹੈ। ਮੰਜੇ ਡਾਹੇ ਹੋਣਗੇ, ਉੱਤੇ ਸਰਾਣਾ ਲੱਗਿਆ ਹੋਊ ਤੇ welcome ਹੈ, ਬੈਠਣ ਨੂੰ ਖੁੱਲਾ ਤੇ ਐ ਹੁੰਦਾ ਹੈਗਾ। ਨਾਲ ਆ ਕਿੰਨੂ ਕੁੰਨੂ ਲਿਆਂਦੇ ਹੁਣ ਇੱਥੇ ਲੰਚ ਦੇ ਟਾਈਮ, ਲਗਭਗ ਲੰਚ ਦਾ ਟਾਈਮ ਹੈ। ਇਹ ਨਦੀਮ ਸਾਹਿਬ ਝੋਨੇ ਦੀ ਹੈ ਸਾਰੀ ਆਹ ਜਿਹੜੀ ਰੱਖੀ ਹੈ ਤੁਸੀਂ?
ਹਾਂ, ਪਰਾਲੀ ਪਰਾਲੀ
ਝੋਨੇ ਦੀ ਹੈ। ਤੇ ਫਿਰ ਇਹਦਾ ਜੀ ਕਿਵੇਂ ਡੰਗਰਾਂ ਵਾਸਤੇ ਰੱਖੀ ਹੈ, ਕਾਹਦੇ ਵਾਸਤੇ ਰੱਖੀ ਹੈ ਹੁਣ ਤੁਸੀਂ ਇਕੱਠੀ ਕਰਕੇ ਇਹ?
ਡੰਗਰਾਂ ਵਾਸਤੇ।
ਡੰਗਰਾਂ ਨੂੰ ਕੁਤਰ ਕੁਤਰ ਪਾਉਂਦੇ ਹੋ ਸਰਦੀ ਸਰਦੀ।
ਕੁਤਰ ਕੁਤਰ ਕੇ ਪਾਉਂਦੇ ਹਾਂ।
ਤੂੜੀ ਜਿਵੇਂ ਕਣਕ ਤੇ ਤੁਹਾਡੇ ਤੂੜੀ ਨਿਕਲਦੀ, ਉਹ ਤੂੜੀ ਨਿਕਲਦੀ ਹੈ ਉਹਦਾ ਫਿਰ ਜਿਵੇਂ ਤੂੜੀ ਖਤਮ ਹੋ ਜਾਂਦੀ ਹੈ ਤਾਂ ਕਰਕੇ।
ਆ ਤੂੜੀ ਨਿਕਲਦੀ ਆ। ਹਾਂ, ਆ ਤੂੜੀ ਖਤਮ ਹੋ ਜੇ, ਪਰਾਲੀ ਪਾਈ ਦੀ ਆ।
ਅੱਛਾ, ਤੂੜੀ ਖਤਮ ਹੋ ਜਾਏ ਫਿਰ ਪਰਾਲੀ ਪਾਉਂਦੇ।
ਹਾਂਜੀ,
ਇਹ ਫਿਰ ਇਹ ਤਾਂ ਜੇ ਝਾੜੇ ਤੋਂ ਨਿਕਲਦੀ ਹੈ ਤਾਂ ਝਾੜੀ ਹੈ ਤੁਸੀਂ ਇਹ ਸਾਰੀ ਢੋਲ ਤੇ ਰੱਖ ਕੇ ਉਵੇਂ, ਮਤਲਬ ਉਹ ਉਵੇਂ ਸਾਰਾ ਕਿੰਨੀ ਜ਼ਮੀਨ ਝਾੜੀ ਹੈ ਇਹ ਤਾਂ?
ਝਾੜੀ ਹੈ। ਆ ਢੋਲ ਦੇ। ਇਹ ਤਕਰੀਬਨ ਤੀਹ ਕਿੱਲੇ ਝਾੜਿਆ।
ਤੀਹ ਕਿੱਲੇ।
ਹਾਂ।
ਓਹੋ, ਦੇਖੋ ਬਈ ਕਮਾਲ ਹੈ। ਤਾਂਹੀਓ ਤੁਹਾਨੂੰ ਕਹਿੰਦਾ ਸੀ ਪੁਰਾਣਾ ਇੱਥੇ ਸਾਰਾ ਕੁਝ ਬਚਿਆ ਪਿਆ, ਸਾਂਭਿਆ ਹੋਇਆ। ਤੀਹ ਕਿੱਲੇ ਝਾੜੇ ਇਹਨਾਂ ਨੇ ਢੋਲ ਤੇ ਆਪਣੇ ਤੀਹ ਕਿੱਲੇ। ਦੇਖ ਲਓ, ਬੰਦਾ ਕੋਈ ਇੰਨੀ ਮਿਹਨਤ ਕਰ ਸਕਦਾ ਅੱਜ ਦੇ ਟਾਈਮ 'ਚ? ਬੰਦਾ ਐ ਕਹਿ ਦੂਗਾ ਵੀ ਮੈਂ ਤੀਹ ਕਿੱਲੇ ਝਾੜ ਲੈਣਾ। ਤੈਨੂੰ ਸਰਦ ਸਰਦੀਆਂ ਸਰਦੀਆਂ ਸਾਰੀਆਂ ਹੁਣ ਡੰਗਰਾਂ ਨੂੰ ਪਾਉਣ ਨੂੰ ਇਹ ਤੁਹਾਨੂੰ ਨਾ ਖੇਤਾਂ ਖੇਤਾਂ 'ਚ ਸਾਰੇ ਕਿਤੇ ਮਿਲ ਜਾਣਗੀਆਂ। ਜਿਵੇਂ ਇਹਨੂੰ ਸਾਰ ਹਰ ਕੋਈ ਝਾੜ ਕੇ ਰੱਖਦਾ ਜੀ, ਹਰੇਕ ਜ਼ਿਮੀਂਦਾਰੀ, ਮਤਲਬ ਹਰੇਕ ਦੇ ਵਾਹਣ 'ਚ ਝਾੜੀ ਹੋਊ।
ਹਾਂਜੀ ਹਾਂਜੀ।
ਅੱਛਾ, ਕਮਾਲ ਹੋ ਗਈ।
ਸਾਨੂੰ ਇੱਥੇ ਡੇਢ ਲੱਖ ਰੁਪਈਆ ਬਿੱਲ ਆਉਂਦਾ।
ਹਾਂਜੀ। ਹੂੰ ਹਾਂਜੀ
ਮੈਂ ਕਿਹਾ ਜੀ ਸਾਨੂੰ ਡੇਢ ਡੇਢ ਲੱਖ ਐਵਰੇਜ ਬਿੱਲ ਆਉਂਦਾ ਟਿਊਬਵੈੱਲ ਦਾ, ਉਹ ਸਾਹਮਣੇ ਟਿਊਬਵੈੱਲ ਆ।
ਹਾਂਜੀ।
ਤੇ ਅਸੀਂ ਇੱਥੇ ਕਿਉਂ ਰਹਿਣਾ ਬਈ ਜਿੱਥੇ ਐਡਾ ਬੰਬ ਡਿੱਗਦਾ ਹੋਵੇ?
ਹੂੰ ਹਾਂ,
ਤੇ ਇਸ ਲਈ ਇੱਥੇ ਨਾ ਆਮ ਮੋਟਰਾਂ ਤੇ ਵੀ ਕਮਰੇ ਕੁਮਰੇ ਘੱਟ ਹੀ ਹੁੰਦੇ ਨੇ, ਤੇ ਉਂਝ ਜਿਵੇਂ ਆਈ ਜਾਈਦਾ ਤੇ ਬਹਿ ਕੇ ਤੇ
ਅੱਛਾ। ਤੇ ਨਦੀਮ ਸਾਹਿਬ ਇੱਥੇ ਇਹਦਾ ਮਣ ਦਾ ਕਣਕ ਦਾ ਮਣਾ ਚ ਕਿ ਕੁਇੰਟਲਾਂ ਚ ਆ ਗਈ ਕਣਕ ਜਿਹੜੀ ਵਿਕਦੇ ਆ ਮੰਡੀ ਚ? ਪਹਿਲਾਂ ਤਾਂ ਮੰਡੀ ਆ ਇੱਥੇ, ਮੰਡੀ 'ਚ ਗਵਰਨਮੈਂਟ ਖਰੀਦਦੀ ਹੈ।
ਗਵਰਨਮੈਂਟ ਆਪ ਹੀ ਖਰੀਦ ਲੈਂਦੀ ਹੈ। ਹਾਂ,
ਤੇ ਕਿੰਨੇ ਰੁਪਏ ਹੈਗੀ ਕੁਇੰਟਲ?
ਕਮਾਣਾ
ਮਤਲਬ ਮਣ ਦੇ ਹਿਸਾਬ ਨਾਲ ਤੁਸੀਂ ਲਾ ਲਓ ਪੱਚੀ ਛੱਬੀ ਸੌ ਰੁਪਈਆ।
ਪੱਚੀ ਸੌ ਰੁਪਏ ਮਣ, ਤੇ ਢਾਈ ਮਣ ਦਾ ਕੁਇੰਟਲ ਹੋ ਗਿਆ, ਢਾਈ ਮਣ ਦਾ ਕੁਇੰਟਲ ਹੋ ਗਿਆ, ਬਾਹਠ ਸੌ ਨੂੰ ਕੁਇੰਟਲ ਹੋ ਗਈ।
ਹਾਂ, ਬਾਅਦ ਚੋਂ। ਹਾਂਜੀ ਜੀ ਜੀ ਹਾਂਜੀ ਹਾਂਜੀ।
ਹੂੰ ਕਣਕ ਦਾ ਰੇਟ ਤਾਂ ਫਿਰ ਆਪਣੇ ਵਾਲੀ ਹੈ, ਇਹਨਾਂ ਦਾ ਬਾਹਠ ਸੌ, ਮਤਲਬ ਤੁਸੀਂ ਦੋ ਹਜ਼ਾਰ ਬਣਦਾ ਆਪਣਾ, ਇੱਕੀ ਬਾਈ ਸੌ, ਸੇਮ ਹੀ ਰੇਟ ਜਾਏਗਾ ਲਗਭਗ, ਉਹੀ ਰੇਟ ਨੂੰ ਇਹਨਾਂ ਦੇ ਆ, ਉਹੀ ਆਪਣੇ ਪਾਸ, ਕਰੰਸੀ ਦੀ ਇਕੱਲਾ ਫਰਕ ਜਾਏਗਾ। ਤੇ ਹੁਣ ਆ ਖਾ ਲਈਏ ਕਿੰਨੂ ਕਾਨੂੰ ਤੋੜ ਕੇ ਲਿਆਂਦੇ ਆ ਤਾਜੇ ਇਹ ਹੈ, ਤੇ ਬੈਠਦੇ ਆ ਗੱਪਾਂ ਛੱਪਾਂ ਮਾਰਦੇ ਆ ਨਦੀਮ ਸਾਹਿਬ ਨਾਲ। ਆ ਸਾਡੇ ਛੁੱਟੀ ਦੇ ਦਿਨ ਅਸੀਂ ਕੰਮ ਕਰ ਰਹੇ ਹਾਂ, ਜ਼ਿਆਦਾ ਭੱਜ ਦੌੜ ਨਹੀਂ ਕਰ ਰਹੇ। ਕਿਉਂ ਜੀ?
ਨਹੀਂ ਨਹੀਂ, ਕਿਉਂ ਨਹੀਂ, ਅਸੀਂ ਇਹਨਾਂ ਨੂੰ ਭਜਾਉਣਾ।
ਕਿਹਨੂੰ, ਪ੍ਰਾਹੁਣੇ ਨੂੰ?
ਹਾਂ,
ਲਓ ਜੀ, ਇਹ ਆ ਗਈਆਂ ਮੋਟਰਾਂ ਤੇ ਨਦੀਮ ਸਾਹਿਬ ਦਾ ਕੋਠਾ ਹੈ ਪੱਕਾ। ਤੇ ਵੈਸੇ ਕੱਚੇ ਕੋਠੇ ਦੇਖਦੇ ਸੀ, ਨਦੀਮ ਸਾਹਿਬ ਨੇ ਪੱਕਾ ਪਾਇਆ ਪਰ। ਹਾਂਜੀ, ਤੇ ਪਾਣੀ ਇੱਥੇ ਕਿੰਨਾ ਡੂੰਘਾ ਜੀ?
ਇਹ ਪੰਜ ਸੌ ਫੁੱਟ ਬੋਰ ਤੇ ਟਿਊਬਵੈੱਲ ਲੱਗਾ।
ਨਹੀਂ, ਨਾਰਮਲ ਪੰਜ ਸੌ ਤੇ ਲੱਗਦਾ,
ਹਾਂ, ਇੱਥੇ ਪੰਜ ਸੌ ਤੇ ਲੱਗਾ ਸਾਡਾ ਪੰਜ।
ਤੁਹਾਡੇ ਪੰਜ ਸੌ ਤੇ ਲੱਗਦਾ। ਬਹੁਤ ਡੂੰਘਾ ਪਾਣੀ ਤਾਂ ਫਿਰ।
ਹਾਂ, ਲੇਕਿਨ ਇੰਨਾ ਸ਼ੁੱਧ ਜਿਵੇਂ ਮਤਲਬ ਪਾਣੀ ਆ, ਆ ਸਾਰੇ ਬਾਗ ਕਣਕਾਂ ਤੁਸੀਂ ਦੇਖ ਹੀ ਰਹੇ ਹੋ, ਇੰਨਾ ਮਤਲਬ ਅੱਲਾਹ ਪਾਕ ਨੇ ਵੀ ਸੋਹਣਾ ਪਾਣੀ ਦਿੱਤਾ।
ਹੂੰ ਹਾਂਜੀ, ਪਾਣੀ ਵਧੀਆ। ਠੀਕ ਹੈ ਜੀ। ਤੇ ਟਿਊਬਵੈੱਲ ਇਹ ਨੇ ਜਿਹੜੇ ਡੇਢ ਦੋ ਦੋ ਲੱਖੀਏ ਬਿੱਲ ਵਾਲੇ, ਦੋ ਦੋ ਲੱਖ ਬਿੱਲ ਆਉਂਦਾ ਇਹਨਾਂ ਦਾ। ਇਹਦਾ ਕਾਲਜੇ ਧੂਪ ਆਉਂਦਾ ਜਦੋਂ ਕੱਢੀ ਜਾਂਦਾ ਪਾਣੀ ਹੈ।
ਇਹ ਮਹੀਨਾ ਪੂਰਾ ਚੱਲ ਜੇ ਨਾ, ਤੀਹ ਦਿਨ ਮੋਟਰ ਚੱਲ ਜੇ ਤੇ ਚਾਰ ਲੱਖ ਰੁਪਏ ਬਿੱਲ ਆਉਂਦਾ ਇਹਦਾ।
ਹਾਂਜੀ, ਜੇ ਤੀਹ ਦਿਨ ਮੋਟਰ ਚਲਾ ਲਈਏ ਚਾਰ ਲੱਖ।
ਚਾਰ ਲੱਖ ਰੁਪਏ
ਸਾਡੇ ਵਾਲਿਆਂ ਨੂੰ ਦੱਸਣ ਕੇ, ਸਾਡੇ ਵਾਲਿਆਂ ਨੂੰ ਸੁਣ ਕੇ ਹੈਰਾਨੀ ਜੀ ਹੋਊ ਵੀ ਇੰਨਾ ਬਿੱਲ। ਸਾਡੇ ਫ੍ਰੀ ਚਲਾਉਂਦੇ ਜੀ ਉੱਨੀ ਸੌ ਨੱਬੇ ਨੱਬੇ ਤੋਂ,
ਤੁਹਾਡਾ ਚਲਾਉਂਦੇ ਆ, ਤੁਹਾਡਾ ਚਾਰ ਲੱਖ ਰੁਪਏ ਬਿੱਲ ਆਉਂਦਾ।
ਜਮਾਂ ਮੁਫਤ ਚੱਲਦਾ ਸਾਡੇ ਤਾਂ ਇਹ। ਅੱਛਾ, ਆ ਵੀ ਢੇਰ ਲਾਏ ਹੋਏ ਆ ਤੂੜੀ ਇਹਦੇ ਪੂਰੇ ਪਰਾਲੀ ਦੇ, ਤਾਂਹੀਓ ਕਹਿੰਦੇ ਸੀ ਤੀਹ ਕਿੱਲੇ ਝਾੜੀ ਹੈ। ਇਹ ਸਾਰੇ ਦਾ ਫਿਲਮੀ ਸੀਨ ਲੱਗਦਾ, ਦੇਖੋ ਕੋਈ ਸਾਰੀ ਪਰਾਲੀ ਝਾੜ ਕੇ ਰੱਖੀ ਹੋਈ ਹੈ ਇਹਨਾਂ ਨੇ ਤਾਂ। ਨਦੀਮ ਸਾਹਿਬ ਦੇ ਨਾਲ ਖੇਤ ਆ ਕੇ ਥੋੜਾ ਜਿਹਾ ਲੱਗਿਆ ਜਿਵੇਂ ਆਪਣੇ ਵਰਗੀਆਂ ਜ਼ਮੀਨਾਂ ਹੁੰਦੀਆਂ ਵੀ। ਇਹ ਕਿੰਨੇ ਕਿੱਲਿਆਂ ਦਾ ਪਟਾ ਹੈ ਜੀ? ਇਹ ਚਾਰ ਕਿੱਲਿਆਂ ਦਾ।
ਤੇ ਚਾਰ ਕਿੱਲਿਆਂ ਦਾ।
ਇਹ ਚਾਰ ਕਿੱਲਿਆਂ ਦਾ ਪੱਧਰਾ ਪਟਾ ਹੈਗਾ ਜਿਹੜਾ ਇਧਰਲੇ ਪਾਸੇ ਦੇਖ ਰਹੇ ਹੋ। ਨਹੀਂ, ਜਿੰਨੀ ਜ਼ਮੀਨ ਦੇਖੀਏ ਨਾ ਅਸੀਂ, ਛੋਟੇ ਛੋਟੇ ਵਿੱਘੇ, ਦੋ ਵਿੱਘਿਆਂ 'ਚ ਬੱਟਾਂ, ਮਤਲਬ ਵਿੱਘੇ ਤੋਂ ਵੀ ਘੱਟ ਘੱਟ ਜ਼ਮੀਨ ਦੀਆਂ ਬੱਟਾਂ ਬੱਟਾਂ ਪਾਈਆਂ ਹੋਈਆਂ ਨੇਗੀਆਂ।
ਚਲੋ ਪਾਣੀ ਵਾਸਤੇ ਪਾਈ ਆ,
ਤੇ ਪਾਣੀ ਵਾਸਤੇ, ਪਾਣੀ ਵਾਸਤੇ ਪਾਈਆਂ
ਉਹ ਕੰਬਾਈਨ
ਪਾਣੀ ਵਾਸਤੇ ਪਾਇਆ।
ਮਤਲਬ।
ਈਜ਼ੀ ਮੂਵ ਕਰ ਜਾਂਦੀ ਹੈ ਨਾ ਚੌਂ ਕਿੱਲਿਆਂ 'ਚ, ਤੇ ਉਹ ਜੀ ਜੀ
ਅੱਛਾ, ਤੁਹਾਡਾ ਇਹ ਕੰਬਾਈਨ ਨਾਲ ਵੱਢਦੇ ਹੋ ਤੁਸੀਂ? ਨਹੀਂ, ਜਿਹੜੀ ਛੋਟੀ ਖੇਤੀ ਹੈ ਉਹਨੂੰ ਪਾਣੀ ਪੂਣੀ ਲਾਉਣ ਦਾ ਔਖਾ ਹੋ ਜਾਂਦਾ ਤਾਂ ਕਰਕੇ
ਔਖਾ ਹੋ ਜਾਂਦਾ ਹੈ। ਉਹ ਫਿਰ ਇੱਕ ਕਿੱਲੇ ਤੱਕ ਕੰਬਾਈਨ ਮੂਵ ਹੀ ਨਹੀਂ ਕਰਨਾ ਉਹਨੇ।
ਓਏ ਇਥੋਂ ਸਪਰੇ ਹੋ ਰਹੀ ਸਮਾਨ
ਆ ਕੰਬਾਈਨ ਹੀ ਮੁੜੇ ਖਰਾਬ ਕਰੀ ਜਾਊਗੀ।
ਹਾਂਜੀ ਹਾਂਜੀ, ਉਹ ਫਿਰ ਉਹਨੂੰ ਚਾਰ ਕਿੱਲੇ ਇਕੁਅਲ ਕਰ ਦਈਦੇ ਨੇ ਉਹਦੇ
ਸਪਰੇ ਹੋ ਰਹੀ ਇਥੋਂ।
ਹੂੰ
ਵਿੱਚ, ਉਹ ਫਿਰ ਕੰਮ ਇੱਕ ਦਿਨ 'ਚ ਨਿਬੜ ਜਾਂਦਾ ਆਲਮੋਸਟ।
ਉਹ ਪਿੱਛੇ ਠੇਕੇਦਾਰ ਸਾਹਿਬ ਨੇ ਆਪਣੇ ਇਹਨਾਂ ਨੇ ਜਿਹੜਾ ਬਾਗ ਹੈ ਸਾਰਾ ਠੇਕੇ ਤੇ ਦੇ ਰੱਖਿਆ ਇੱਥੇ, ਤੇ ਗੇੜੇ ਦੇਣੀ ਦੇਈਆਂ ਨੇ ਇਹਨਾਂ ਦੀਆਂ ਬੱਟਾਂ ਦੇ। ਇਹ ਨਦੀਮ ਸਾਹਿਬ ਦੇ ਗੁਆਂਢੀਆਂ ਦਾ ਖੇਤ ਆ ਗਿਆ, ਤੇ ਮੈਂ ਕਿਹਾ ਇੱਥੇ ਇੱਕ ਚੀਜ਼ ਨਜ਼ਰੀ ਪਈ, ਤੁਹਾਨੂੰ ਦਿਖਾ ਦਈਏ। ਪਹਿਲਾਂ ਆਪਣੇ ਪੂਲਿਆਂ ਦੇ ਕੋਠੇ ਆਪਣੇ ਬਣਾਏ ਜਾਂਦੇ ਹੁੰਦੇ ਸੀਗੇ, ਤੇ ਇੱਥੇ ਪੂਲਿਆਂ ਦਾ ਕੋਠਾ ਬਣਾਇਆ ਹੋਇਆ ਹੈਗਾ। ਆਹ ਕਣਕ ਨਦੀਮ ਸਾਹਿਬ ਵੱਡੀ ਹੈ ਥੋੜੀ ਜਿਹੀ, ਹਨਾ? ਪਹਿਲਾਂ ਦੀ ਬੀਜੀ ਹੋਣੀ। ਅੰਬ ਉਂਬ ਅੰਬ ਤੁਹਾਨੂੰ ਸਾਰੇ ਕਿਤੇ ਮਿਲੂਗਾ ਯਾਰ, ਇੱਥੇ ਕੋਈ ਵੀ ਖੇਤ ਇਹੋ ਜਿਹਾ ਨਹੀਂ ਮਿਲੂ ਜਿਹਨੇ ਅੰਬ ਨਹੀਂ ਲਾ ਕੇ ਰੱਖਿਆ ਹੋਇਆ, ਸਾਰੇ ਕਿਤੇ ਅੰਬ ਲਾਈ ਹੁੰਦਾ ਹੈਗਾ।
ਉਹ ਸਪਰੇਅ ਵਾਲਾ ਕਿ
ਹਾਂਜੀ, ਹੋਰ ਕਿਵੇਂ ਹੋ, ਠੀਕ ਹੋ? ਇਹ ਦੇਖੋ, ਇਹ ਠੰਡਾ ਰੱਖਣ ਲਈ ਪਾਈ ਹੋਈ ਆ।
ਉਹ ਸਪਰੇਅ ਵਾਲਾ ਕੰਮ।
ਆ ਨਲਕਾ ਸਾਰੇ ਕਿਤੇ ਹੁੰਦਾ ਹੈ।
ਆ ਕੋਈ ਛੋਟਾ ਮੋਟਾ ਸਮਾਨ ਹੈ ਜਾਂ ਰਾਤ ਕਦੀ ਰਹਿਣਾ ਵੀ ਪੈ ਜਾਏ।
ਹਾਂ, ਮਾ ਛੋਟਾ ਮੋਟਾ ਖੇਤ ਵਾਲਾ ਕਮਰਾ ਹੀ ਸਮਝੋ ਇਹਨੂੰ। ਛੋਟਾ ਮੋਟਾ ਸਮਾਨ ਰੱਖਣ ਲਈ ਹੈ, ਜਿਵੇਂ ਧੁੱਪ ਤੋਂ ਬਚਣ ਲਈ, ਹਵਾ ਤੋਂ ਬਚਣ ਲਈ, ਹਾਂ, ਮੀਂਹ ਕਣੀ 'ਚ। ਤੇ ਆਹ ਨਲਕੇ ਦੇਖੋ, ਸਾਰੇ ਖੇਤਾਂ 'ਚ ਨਲਕੇ ਇਹਨਾਂ ਦੇ। ਉਧਰਲੇ ਖੇਤ ਵੀ ਨਲਕਾ ਸੀ, ਇੱਥੇ ਵੀ ਨਲਕਾ ਦੇਖੋ। ਇਹ ਨਲਕਾ ਆਮ ਨਹੀਂ, ਆਮ ਹੀ ਮਿਲ ਜਾਂਦਾ ਸਾਨੂੰ। ਸੋ ਇਹ ਸੀ ਆਪਣਾ ਅੱਜ ਦਾ ਵਲੌਗ ਦੇ, ਜਿਹਦੇ 'ਚ ਤੁਹਾਨੂੰ ਲਹਿੰਦੇ ਪੰਜਾਬ ਦੀ ਖੇਤੀ ਪੱਤੀ, ਸਾਰੇ ਕੰਮਕਾਰ, ਕਿਹੋ ਜੀ ਫਸਲ ਬਾੜੀ, ਇਹ ਸਾਰਾ ਦਿਖਾਉਣਾ ਸੀ ਨਦੀਮ ਸਾਹਿਬ ਦੇ ਘਰ ਦਾ ਦਾ ਆਲਾ ਦੁਆਲਾ ਪਿੰਡ ਦਾ। ਤੇ ਹੁਣ ਇਹ ਕੱਲ ਨੂੰ ਸਾਨੂੰ ਲੈ ਕੇ ਜਾਣਗੇ ਪਿੰਡਾਂ 'ਚ ਇੱਥੋਂ, ਜਿਵੇਂ ਤੁਹਾਨੂੰ ਦੱਸਿਆ ਸੀਗਾ ਵਲੌਗ ਦੇ ਵਿਚਾਲੇ ਜੇ ਵੀ ਮੈਂ ਕਿ ਹਿਸਟੋਰੀਕਲ ਪਿੰਡ ਨੇ ਕੁਛ ਇੱਥੇ, ਇਹ ਇਲਾਕੇ 'ਚੋਂ ਸਾਰੇ 'ਚੋਂ ਉੱਠ ਕੇ ਗਏ ਹੋਏ ਆ। ਸਰਦਾਰਾਂ ਦਾ ਪੂਰਾ ਪਿੰਡ ਆ ਜਿਹੜਾ, ਉਹ ਦਿਖਾਉਣਾ ਤੁਹਾਨੂੰ, ਤੇ ਹੋਰ ਵੰਡ ਤੋਂ ਪਹਿਲਾਂ ਦੀਆਂ ਜਿੰਨੀਆਂ ਨਿਸ਼ਾਨੀਆਂ, ਜਿੰਨੇ ਪੁਰਾਣੇ ਘਰ ਹੈ, ਉਹ ਦਿਖਾਉਣੇ ਆ। ਜਿੰਨੇ ਕਸੂਰ ਦੇ ਨੇੜੇ ਤੇੜੇ ਪਿੰਡ ਹੈ ਨਾ, ਉਹ ਕਮੈਂਟ ਕਰਕੇ ਤੁਸੀਂ ਦੱਸ ਸਕਦੇ ਹੋ ਤੇ ਉੱਥੇ ਅਸੀਂ ਕੋਸ਼ਿਸ਼ ਕਰਾਂਗੇ, ਕਿਉਂਕਿ ਅਸੀਂ ਦੋ ਤਿੰਨ ਦਿਨ ਹੁਣ ਇੱਥੇ ਰਹਿਣਾਗਾ, ਨੇੜੇ ਤੇੜੇ ਪਿੰਡਾਂ 'ਚ ਅਸੀਂ ਜਾ ਸਕਦੇ ਹਾਂ ਜਿਹੜੇ ਬੰਦੇ ਕਸੂਰ ਜ਼ਿਲ੍ਹੇ 'ਚ ਉੱਠੇ ਹੋਏ ਆ। ਵੈਸੇ ਜਿਹੜਾ ਲਾਇਲਪੁਰ ਸਾਈਡ ਤੇ ਸਾਨੂੰ ਕਾਫੀ ਮੈਸੇਜ ਆ ਰਹੇ ਸੀ, ਉਧਰ ਹੁਣ ਅਸੀਂ ਜਾਣਾ ਨਹੀਂ ਹੈਗਾ। ਤੇ ਮਿਲਦੇ ਹਾਂ ਫਿਰ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ ਫਿਰ। ਲਹਿੰਦੇ ਪੰਜਾਬ ਤੋਂ ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।